ਸਵਾਗਤ ਹੈ ਜੀ ਤੁਹਾਡਾ On Air TV ਤੇ, ਮੈਂ ਗੁਰਲਾਲ ਸਿੰਘ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੋ ਭਾਈਆਂ ਦੀ ਗੱਲ ਹੋਣੀ, ਇੱਕ ਛੋਟਾ ਭਾਈ ਤੇ ਇੱਕ ਵੱਡਾ ਭਾਈ, ਪੰਜਾਬ ਤੇ ਹਰਿਆਣਾ। ਤਾਂ ਉੱਥੇ ਸਾਡੇ ਨਾਲ ਗਾਇਕ ਵੀ ਨੇ, ਮੈਨੂੰ ਨਾਮ ਫੇਰ ਭੁੱਲ ਗਿਆ ਬਾਈ ਜੀ, ਨਾਮ ਦੱਸ।
ਹਾਂਜੀ, ਮੇਰਾ ਨਾਮ ਤਰਸੇਮ ਸਿੱਧੂ, ਤੁਹਾਨੂੰ ਵੀ ਯਾਦ ਕਰਾਉਣਾ ਤੇ ਮੈਂ ਆਪਣੇ ਨਾਲ ਵੀ ਹਾਂ, ਕਿਉਂਕਿ ਜੇ ਗੱਲ ਪੰਜਾਬ ਦੇ ਵਿਰਸੇ ਦੀ ਕਰਦੇ ਹਾਂ, ਜੇ ਪੰਜਾਬ ਦੀ ਜ਼ੁਬਾਨ ਦੀ ਗੱਲ ਕਰਦੇ ਹਾਂ, ਤਾਂ ਪੰਜਾਬ ਤੇ ਹਰਿਆਣਾ ਇਹ ਦੋਏ ਛੋਟੇ ਤੇ ਵੱਡੇ ਭਰਾ ਆ।
ਬਿਲਕੁਲ।
ਜੇ ਛੋਟੇ ਤੇ ਵੱਡੇ ਭਰਾ, ਜੇ ਵੱਡੇ ਭਰਾ ਤੇ ਮੁਸੀਬਤ ਆਉਂਦੀ ਆ ਤਾਂ ਛੋਟਾ ਭਾਈ ਨਾਲ ਖੜਦਾ ਹੈ। ਇਹ ਸਾਡੇ ਸਾਰੇ ਚਾਚੇ ਤਾਏ ਆ। ਅਸੀਂ ਆਪਣੇ ਪਿੰਡ ਆਏ ਆ, ਕਿਉਂ ਹਰਿਆਣਾ ਵੀ ਸਾਡਾ ਪਿੰਡ ਆ। ਅਸੀਂ ਦਿੱਲੀ ਆਏ ਆ ਇਹਨਾਂ ਮਾੜੀਆਂ ਨੀਤਾਂ ਸਰਕਾਰਾਂ ਦੀਆਂ, ਉਹਨਾਂ ਨੂੰ ਦਰਸਾਉਣ ਵਾਸਤੇ, ਉਹਨਾਂ ਨੂੰ ਦਬਕਾਉਣ ਵਾਸਤੇ, ਉਹਨਾਂ ਨੂੰ ਸਮਝਾਉਣ ਵਾਸਤੇ ਵੀ ਜਿਹੜੇ ਆਹ ਤਿੰਨ ਆਰਡੀਨੈਂਸ ਨੇ, ਜਿਹੜੇ ਆਹ ਤਿੰਨ ਬਿੱਲ ਨੇ, ਇਹਨਾਂ ਨੂੰ ਵਾਪਸ ਲਓ, ਕਿਉਂਕਿ ਵੱਡਾ ਕਾਫਲਾ ਸਾਡੇ ਨਾਲ ਸਰਦਾਰ।
ਸਭ ਤੋਂ ਵੱਡੀ ਗੱਲ, ਹਾਂਜੀ, ਏਕਤਾ ਦੀ ਸੀ, ਅੱਜ ਏਕਤਾ ਹੈ ਛੋਟੇ ਤੇ ਵੱਡੇ ਭਾਈ, ਦੇਖ ਸਕਦੇ ਹੋ। ਆਹ ਦੇਖ ਲਓ ਜੀ, ਆਹ ਪੰਜਾਬ ਹੈ ਜੀ ਤੇ ਆਹ ਹਰਿਆਣਾ ਹੈ ਜੀ, ਦੇਖ ਸਕਦੇ ਹੋ। ਹਾਂਜੀ, ਤੁਸੀਂ ਗੱਲ ਰੱਖੋ।
ਹਾਂਜੀ ਬਿਲਕੁਲ, ਕਿਉਂਕਿ ਆਹ ਦੇਖੋ ਹਰਿਆਣਾ ਨਾਲ ਤੇ ਪੰਜਾਬ ਨਾਲ ਤੇ ਵੱਡਾ ਕਾਫਲਾ ਹਰਵੀਰ ਸਿੰਘ ਢੀਂਡਸਾ ਜੀ ਨਾਭੇ ਤੋਂ ਪਹੁੰਚੇ ਆ, ਭੁਪਿੰਦਰ ਸਿੰਘ ਚੰਡੀਗੜ੍ਹ ਉਹ ਪਹੁੰਚੇ ਆ, ਵਿਸ਼ਵਜੀਤ ਪੰਜਾਬੀ ਲੋਕ ਗਾਇਕ ਉਹ ਪਹੁੰਚੇ, ਮੈਂ ਤੁਹਾਡਾ ਆਪਣਾ ਤਰਸੇਮ ਸਿੱਧੂ। ਸਾਡਾ ਹੱਕ ਬਣਦਾ ਹੈ। ਜੇ ਅਸੀਂ ਕਲਾਕਾਰ ਹਾਂ ਤਾਂ ਇੱਕ ਨਾਲ ਅਸੀਂ ਕਿਸਾਨ ਵੀ ਹਾਂ। ਸਾਡੇ ਜ਼ਿੰਮੇਵਾਰੀਆਂ ਵੀ ਨੇ, ਸਾਡੇ ਫਰਜ਼ ਵੀ ਨੇ ਜਿਹੜੇ ਸਾਨੂੰ ਨਿਭਾਉਣੇ ਚਾਹੀਦੇ ਨੇ, ਸਾਨੂੰ ਨਿਭਾਉਣੇ ਵੀ ਪੈਂਦੇ ਨੇ, ਜ਼ਰੂਰੀ ਨੇ ਸਾਡੇ ਲਈ। ਤੇ ਕੁਝ ਲਾਈਨਾਂ ਲਿਖੀਆਂ ਨੇ।
ਅੱਛਾ, ਤੁਸੀਂ ਇਸ ਪੰਜਾਬ ਤੇ ਹਰਿਆਣੇ ਉੱਤੇ ਸਪੈਸ਼ਲ ਤੌਰ ਤੇ ਇੱਕ ਗੀਤ ਲਿਖਿਆ?
ਹਾਂਜੀ, ਬਿਲਕੁਲ, ਬਿਲਕੁਲ।
ਅੱਛਾ ਜੀ।
ਇਹ ਮੈਂ ਇੱਕ ਗਾਣਾ ਕੱਲ੍ਹ ਪਾਇਆ ਸੀਗਾ ਫੇਸਬੁੱਕ ਤੇ। ਇਹ ਇੱਕ ਸਾਡੇ ਅਜੇ ਧੂਰੀ ਤੋਂ ਨੇ, ਰਹਿੰਦੇ ਦਿੱਲੀ 'ਚ ਨੇ, ਕਾਫੀ ਸਾਲ ਪੁਰਾਣੇ, ਤੇ ਉਹਨਾਂ ਦਾ ਗਾਣਾ ਲਿਖਿਆ ਹੋਇਆ ਤੇ ਰਾਤ ਇਹ ਮੈਨੂੰ ਗਾਣਾ ਉਹਨਾਂ ਨੇ ਸੈਂਡ ਕੀਤਾ, ਕਹਿੰਦਾ ਸਿੱਧੂ ਸਾਹਿਬ ਤੁਸੀਂ ਸਵੇਰੇ ਦਿੱਲੀ ਆ ਰਹੇ ਹੋ ਤੇ ਅੱਜ ਗਾਵਾਂਗੇ ਆਪਾਂ। ਲਓ, ਮੈਂ ਤੁਹਾਡੇ ਨਾਲ ਗਾ ਕੇ ਸ਼ੇਅਰ ਕਰਦਾ ਇਹ ਗਾਣਾ। ਹੋ ਦੇਖਿਆ ਜਦ ਮੁਸੀਬਤ ਦੇ ਵਿੱਚ ਛੋਟਾ, ਦੇਖਿਆ ਜਦ ਮੁਸੀਬਤ ਦੇ ਵਿੱਚ ਵੱਡਾ ਵੀਰ ਪੰਜਾਬ, ਵੇਖਿਆ ਜਦ ਮੁਸੀਬਤ ਦੇ ਵਿੱਚ ਵੱਡਾ ਭਾਈ ਪੰਜਾਬ, ਛੋਟੇ ਵੀਰ ਹਰਿਆਣੇ ਨੇ ਫਿਰ ਮਾਰੀ ਅੱਜ ਆਵਾਜ਼, ਛੋਟੇ ਵੀਰ ਹਰਿਆਣੇ ਨੇ ਫਿਰ ਮਾਰੀ ਅੱਜ ਆਵਾਜ਼। ਮਿਲ ਕੇ ਲੜਨਾ, ਮਿਲ ਕੇ ਲੜਨਾ ਅੱਜ ਦੋਵਾਂ ਨੇ ਛੱਡ ਕੇ ਸਭ ਤਕਰਾਰਾਂ। ਪੰਜਾਬ ਸਿਆਂ ਤੇਰੇ ਨਾਲ ਖੜਾ ਤੇਰਾ ਛੋਟਾ ਵੀਰ, ਪੰਜਾਬ ਸਿਆਂ ਤੇਰੇ ਨਾਲ ਖੜਾ ਤੇਰਾ ਛੋਟਾ ਵੀਰ ਹਰਿਆਣਾ। ਬਹੁਤਾ ਰਹਿ ਲਿਆ ਹੁਣ ਨੀ ਰਹਿਣਾ ਆਪਾਂ ਨੇ ਕੱਲੇ ਕੱਲੇ, ਬਹੁਤਾ ਰਹਿ ਲਿਆ, ਬਹੁਤਾ ਰਹਿ ਲਿਆ, ਬਹੁਤਾ ਰਹਿ ਲਿਆ ਹੁਣ ਨੀ ਰਹਿਣਾ ਆਪਾਂ ਨੇ ਕੱਲੇ ਕੱਲੇ। ਅੱਜ ਹੋ ਜੋ ਆਪਾਂ ਇਕੱਠੇ ਤਾਂ ਕੁਝ ਨਹੀਂ ਪੈਣਾ ਪੱਲੇ, ਅੱਜ ਹੋ ਜੋ ਦੋਵੇਂ ਇਕੱਠੇ ਤਾਂ ਕੁਝ ਨਹੀਂ ਪੈਣਾ ਪੱਲੇ। ਆ ਗਏ ਦੋ ਦੋ ਹੱਥ ਕਰਨੇ ਦਾ, ਆ ਗਿਆ ਦੋ ਦੋ ਹੱਥ ਕਰਨੇ ਦਾ, ਹੁਣ ਵੇਲਾ ਸਰਕਾਰਾਂ।
ਪੰਜਾਬ ਸਿਆਂ ਤੇਰੇ ਨਾਲ ਖੜਾ ਤੇਰਾ ਛੋਟਾ ਵੀਰ, ਪੰਜਾਬ ਸਿਆਂ ਤੇਰੇ ਨਾਲ ਖੜਾ ਤੇਰਾ ਛੋਟਾ ਵੀਰ। ਗਲਤੀ ਨਾ ਕਰ ਬੈਠੀ ਦਿੱਲੀਏ ਸਾਨੂੰ ਅੱਖਾਂ ਵਿਖਾਵਣ ਦੀ, ਗਲਤੀ ਨਾ ਕਰ ਬੈਠੀ ਦਿੱਲੀਏ ਸਾਨੂੰ ਅੱਖਾਂ ਵਿਖਾਵਣ ਦੀ। ਸਾਡੇ ਨਾਲ ਜਿਹਨੇ ਮੱਥਾ ਲਾਇਆ ਉਹ ਸੁੱਕਾ ਦਿੱਤਾ ਜਾਵਣ ਨੀ, ਸਾਡੇ ਨਾਲ ਜਿਹਨੇ ਮੱਥਾ ਲਾਇਆ ਉਹ ਸੁੱਕਾ ਦਿੱਤਾ ਜਾਵਣ ਨੀ। ਨਾਲ ਪਿਆਰ ਦੇ ਅੱਜ ਤੈਨੂੰ, ਨਾਲ ਪਿਆਰ ਦੇ ਅੱਜ ਤੈਨੂੰ ਸਮਝਾਵੇ ਧੂਰੀ ਵਾਲਾ। ਪੰਜਾਬ ਸਿਆਂ ਤੇਰੇ ਨਾਲ ਖੜਾ ਤੇਰਾ ਛੋਟਾ ਵੀਰ, ਹੋ ਪੰਜਾਬ ਸਿਆਂ ਤੇਰੇ ਨਾਲ ਖੜਾ ਤੇਰਾ ਛੋਟਾ, ਹੋ ਪੰਜਾਬ ਸਿਆਂ ਤੇਰੇ ਨਾਲ ਖੜਾ ਤੇਰਾ ਛੋਟਾ ਵੀਰ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਪੰਜਾਬ ਹਰਿਆਣਾ, ਪੰਜਾਬ ਹਰਿਆਣਾ, ਪੰਜਾਬ ਹਰਿਆਣਾ। ਓ ਸਾਡੇ ਹੱਕ, ਓ ਸਾਡੇ ਹੱਕ, ਓ ਸਾਡੇ ਹੱਕ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ।
ਇਹ ਜੋਸ਼ ਹੈ ਜਿਹੜਾ ਸਿਰ ਚੜ੍ਹ ਕੇ ਬੋਲ ਰਿਹਾ ਸਾਡੇ, ਚਾਹੇ ਹਰਿਆਣੇ ਦੇ ਵੀਰ ਹੈ ਚਾਹੇ ਪੰਜਾਬ ਦੇ ਹੈ। ਇੱਕ ਡਰ ਸੀਗਾ ਜੀ ਵੱਡਾ, ਉਹ ਡਰ ਇਹੀ ਸੀ ਇਹ ਦੋਵੇਂ ਭਾਈ ਵੰਡੇ ਤਾਂ ਹੋਏ ਸੀ, ਹੁਣ ਜਿਹੜੇ ਇੱਕ ਹੋ ਗਏ ਸਰਕਾਰ ਕਿਤੇ ਚਾਲਾਂ ਦੇ ਵਿੱਚ ਇਹਨਾਂ ਨੂੰ ਫੇਰ ਨਾ ਵੰਡ ਦੇਵੇ। ਪਰ ਜਿਵੇਂ ਦੀ ਉਮੀਦ ਹੈ, ਜਿਵੇਂ ਦੇ ਤੁਹਾਡੇ ਗੀਤ ਜਿਹੜੇ ਤੁਸੀਂ ਦੱਸਿਆ, ਪਰ ਲੱਗਦਾ ਨਹੀਂ ਹੁਣ ਸਾਨੂੰ ਵੰਡ ਸਕਣਗੇ। ਬਹੁਤ ਵੱਡੀ, ਬਹੁਤ ਬਾਕਮਾਲ ਗੱਲ ਹੈ ਜਿਹੜੀ।
ਵਾਜੀਆਂ, ਹੁਣ ਸਾਨੂੰ ਵੰਡਣਾ ਤੇ ਵੱਢਣਾ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਹੁਣ ਛੋਟਾ ਕਾਫਲਾ ਤੇ ਰਿਹਾ ਨਹੀਂ। ਇਹ ਇੱਕ ਦੀ ਗੱਲ ਨਹੀਂ ਹੈਗੀ, ਇਹ ਪੂਰੇ ਪੰਜਾਬ ਦੀ ਗੱਲ ਨਹੀਂ ਰਹੀ, ਪੂਰੇ ਹਰਿਆਣਾ ਦੀ ਗੱਲ ਨਹੀਂ ਰਹੀ, ਇਹ ਪੂਰੇ ਵਿਸ਼ਵ ਦੀ ਗੱਲ ਹੋ ਗਈ ਹੈ। ਇਹ ਸਾਡੇ ਸਾਰੇ ਚਾਚਿਆਂ ਦੀ ਗੱਲ ਹੋ ਗਈ, ਸਾਡੇ ਬਾਪੂਆਂ ਦੀ ਗੱਲ ਹੋ ਗਈ ਤੇ ਸਾਡੇ ਯੂਥ ਦੀ ਗੱਲ ਹੋ ਗਈ। ਸਾਡੇ ਨਾਲ ਅਮਰੀਕਾ, ਕੈਨੇਡਾ, ਯੂਰਪ, ਹਰ ਮੁਲਕ ਸਾਡੇ ਨਾਲ ਹੈ। ਤੇ ਸਰਕਾਰਾਂ ਨੂੰ ਹਿਲਿਆਤਾ, ਸਰਕਾਰਾਂ ਝੁਕ ਗਈਆਂ। ਤੇ ਹੁਣ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਮੂਹਰੇ ਵੀ ਆਪਾਂ ਨੇ ਸਮਰਥਨ ਦੇਣਾ ਪੂਰੇ ਆਰਾਮ ਨਾਲ। ਜਿਹੜਾ ਅੰਦੋਲਨ ਹੈ ਆਪਣਾ, ਇਹ ਆਪਣਾ ਕਿਸਾਨੀ ਮੋਰਚਾ ਹੈ, ਇਹਨੂੰ ਪੋਲੀਟੀਸ਼ਨ ਤੋਂ ਬਚਾ ਕੇ ਰੱਖੋ, ਉਹਨਾਂ ਮਾੜੀਆਂ ਨੀਤਾਂ ਮਾੜੀਆਂ ਸਰਕਾਰਾਂ ਤੋਂ ਬਚਾ ਕੇ ਰੱਖੀਏ ਆਪਾਂ, ਕਿਉਂਕਿ ਆਪਾਂ ਸਾਰੇ ਕਿਸਾਨ ਆ, ਆਪਾਂ ਸਾਰੇ ਮਜ਼ਦੂਰ ਆ, ਆਪਾਂ ਸਾਰੇ ਇੱਕ ਆ ਆਪਣਾ। ਸਰਕਾਰਾਂ ਹਿੱਲ ਗਈਆਂ, ਸਰਕਾਰਾਂ ਨੇ ਤਖਤ ਪਲਟ ਦੇਣਾ, ਪਲਟ ਚੁੱਕਿਆ, ਪਲਟਿਆ ਜਾਊਗਾ। ਇਹ ਬਾਰ-ਬਾਰ ਇਹ ਸਰਕਾਰਾਂ ਨੂੰ ਡੇਲੀ ਉਰੇ ਖੜ ਕੇ ਆਪਾਂ, ਡੇਲੀ ਆਪਾਂ ਉਰੇ ਖੜ ਕੇ ਉਹਨਾਂ ਨੂੰ ਚੈਲੰਜ ਕਰਦੇ ਆ। ਇਹ ਚੈਲੰਜ ਹੈ ਆਪਣਾ, ਕਿਉਂਕਿ ਪੋਹ ਦਾ ਮਹੀਨਾ ਸਟਾਰਟ ਹੋ ਗਿਆ, ਮਾੜੀਆਂ ਨੀਤਾਂ, ਮਾੜੀਆਂ ਸਰਕਾਰਾਂ। ਦੇਖੋ, ਸਾਡੇ ਬਾਪੂ ਨੇ, ਸਾਡੇ ਬਜ਼ੁਰਗ ਨੇ, ਕੋਈ 80 ਸਾਲ ਦਾ ਹੈ, ਕੋਈ 85 ਸਾਲ ਦਾ ਹੈ, ਵਿੱਚ ਤਾਂ 90-90 ਸਾਲ ਦੇ ਬਜ਼ੁਰਗ ਮਾਤਾ ਵੀ ਨੇ ਤੇ 8-8 ਸਾਲ ਦੇ ਬੱਚੇ ਨੇ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਪੋਹ ਦੇ ਠੰਡੀਆਂ ਰਾਤਾਂ ਰੋਡਾਂ ਤੇ ਕੱਟਣ ਵਾਲੀ ਉਮਰ ਹੈ ਇਹਨਾਂ ਦੀ? ਠੰਡੀਆਂ ਰਾਤਾਂ ਰੋਡਾਂ ਤੇ ਕੱਟਣ ਵਾਲੀ ਉਮਰ ਹੈ ਬਜ਼ੁਰਗਾਂ ਦੀ? ਪਰ ਹੌਸਲੇ ਦੇਖੋ, ਇਹਨਾਂ ਦੇ ਹੌਸਲੇ ਦੇਖੋ। ਮੈਂ ਸਦਕੇ ਜਾਨਾ ਸਾਡੇ ਪੰਜਾਬੀਆਂ ਦੇ, ਮੈਂ ਸਦਕੇ ਜਾਨਾ ਸਾਡੇ ਹਰਿਆਣਵੀ, ਸਾਡੇ ਚਾਚਿਆਂ ਤਾਇਆਂ ਦੇ, ਤੇ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ ਹੈ, ਸਾਨੂੰ ਇੰਨਾ ਸਮਰਥਨ ਦਿੱਤਾ ਹੈ। ਮੈਂ ਝੁਕ ਕੇ ਸਲਾਮ ਆ ਜੀ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਬੜਾ ਵਧੀਆ ਅੱਜ ਜਿਹੜੀ ਝਲਕ ਹੈ ਪੰਜਾਬ ਦੀ ਵੀ ਤੇ ਹਰਿਆਣੇ ਦੀ ਅੱਜ ਸਾਡੇ ਕੋਲ ਹੈ, ਇਕੱਠੇ ਹੋ, ਕਿਵੇਂ ਦੇਖਦੇ ਹੋ ਸਭ ਨੂੰ ਜੀ?
मैं ये देखते हैं भाई कि जो हमारे पंजाब वाले भाई 2 महीने से अपना संघर्ष कर रहे थे, तो हमारे दिल में बड़ा जोश था, बल्कि हमने 23 नवंबर को चैलेंज कर दिया था कि जब 26-27 तारीख को हमारे पंजाब के किसान भाई आएंगे, हम उनको अपना रास्ता भी दिखाएंगे, उन्होंने उनकी पूरी
ਜਿੱਥੇ ਸਰਕਾਰਾਂ ਨੇ ਬੈਰੀਕੇਡਿੰਗ ਕੀਤੀ, ਉੱਥੇ ਤੁਸੀਂ ਕਿਹਾ ਅਸੀਂ ਇਹਨਾਂ ਦੀ ਰਾਹ ਬਣਾ ਕੇ ਦੇਵਾਂਗੇ।
हाँ, हम बोल दिया था। तो उन्होंने क्या किया हमारे साथ? उन्होंने हमारे उस 23-24 की रात को 1:30 और 2:30 बजे के बीच में हमारे 400 आदमियों को गिरफ्तार कर लिया। फिर भी हमने हौसला नहीं तोड़ा और जगह जगह पर अपने भाइयों को, बड़े भाइयों को रास्ता बताया, इस तरह चलो, इस तरह चलो, जितनी भी हमारे पे मदद हो सकी उस तरीके से हमने कही और अपने बाल बच्चों समेत उनको कहा, भाई इस रास्ते से इनको निकालो, अपने खेतों से निकालो, इनको रास्ता बताओ कि ये बाहर से हैं, ये इतने रास्ते के वाकिफ नहीं है। इसलिए हमारी ये बनती है भाई, हमारा फर्ज है, हमारा ज़मीर बनता है कि भाइयों ने ऐसा बड़ा आंदोलन छेड़ा है जिसमें हमारा भी भला है और देश का भी भला है। इसलिए हमने कह दिया, जो बन पड़े, जितना भी बने, उतनी पंजाब भाइयों की, बड़े भाइयों की सहायता करनी है और उनको रास्ता दिखाना है।
ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ? ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ ਸਭ ਨੂੰ?
ਬਹੁਤ ਵਧੀਆ ਜੀ, ਹੁਣ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ। ਇੱਕ ਸਰਕਾਰ ਦਾ ਚਾਹੁੰਦੀ ਪੰਜਾਬ ਹਰਿਆਣਾ ਇੱਕੋ ਹੀ ਹੋ ਗਿਆ ਹੁਣ।
ਪੰਜਾਬ ਤੇ ਹਰਿਆਣਾ ਇੱਕ ਹੈ।
ਸੋ ਗਵਰਨਮੈਂਟ ਚਾਹੁੰਦੀ ਹੈ ਵੀ ਸਾਡੇ ਵਿੱਚ ਫੁੱਟ ਪਾਵੇ, ਕਿਤੇ ਨਾ ਕਿਤੇ ਬੰਦੇ ਆਪਣੇ ਭੇਜ ਕੇ। ਥੋੜਾ ਇਹ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਸਾਰੇ ਥੋੜਾ ਸੁਚੇਤ ਰਹਿਣਾ, ਕਿਸੇ ਦੀ ਗੱਲਾਂ ਦੇ ਵਿੱਚ ਨਹੀਂ ਆਉਣਾ। ਆਪਣਾ ਕੰਮ ਅਸੀਂ ਆਪਣੇ ਆਪ ਫਤਿਹ ਕਰਨਾ ਵਾ। ਕੋਈ ਹੋਰ ਤੋੜਨ ਫੋੜਨ ਦੀ ਬਹੁਤ ਗੱਲਾਂ ਕਰਨਗੇ, ਪਰ ਤੁਸੀਂ ਇਹ ਉਹਨਾਂ ਦੀ ਗੱਲਾਂ ਦੇ ਵਿੱਚ ਨਹੀਂ ਆਉਣਾ।
ਹਾਂ, ਬਿਲਕੁਲ।
ਠੀਕ ਹੈ ਜੀ।
ਧੰਨਵਾਦ ਜੀ ਤੁਹਾਡਾ। ਮੈਨੂੰ ਇੱਕ ਹੁਣ ਇਸ ਤੇ ਗੱਲ ਯਾਦ ਆਈ ਹੈ। कहाँ छुपा कर रखूं मैं अपने हिस्से की शराफत को, जिधर भी देखता हूँ उधर बेईमान दिखते हैं। क्या खूब तरक्की कर रहा है मेरा भारत देश महान, देश की सड़कों पे किसान और खेतों में बिल्डर दिखते हैं। ਤਾਂ ਦੋਸਤੋ, ਬੜੀ ਲੋੜ ਹੈ, ਸਾਨੂੰ ਵੰਡਿਆ ਬਹੁਤ ਜਾਣਾ, ਪਰ ਇਹ ਸਾਡੇ ਤੇ ਹੈ ਅਸੀਂ ਵੰਡਣਾ ਹੈ ਜਾਂ ਭਾਈ ਬਣਨਾ ਹੈ। ਭਾਈ ਅਸੀਂ ਬਣ ਗਏ ਹਾਂ, ਕੋਸ਼ਿਸ਼ਾਂ ਪੂਰੀਆਂ ਹੋ ਰਹੀਆਂ ਨੇ ਵੰਡਣ ਦੀਆਂ, ਇਹ ਤੁਹਾਡੇ ਤੇ ਹੈ। ਨੌਜਵਾਨੋ, ਪੰਜਾਬ ਦੇ ਸੂਰਬੀਰੋ, ਜਿੰਨੇ ਵੀ ਤੁਸੀਂ ਦੇਖਦੇ ਹੋ ਜਾਂ ਜੋ ਵੀ ਹੈ, ਬਾ ਕਮਾਲ ਜਿਹੜਾ ਹੈ ਸੰਘਰਸ਼ ਤੁਸੀਂ ਲੜ ਰਹੇ ਹੋ। ਕਿਤੇ ਇਹ ਨਾ ਹੋਵੇ ਕਿਸੇ ਦੀ ਰਣਨੀਤੀ ਗਲਤ ਬਣਾ ਕੇ ਇੱਥੇ ਕੁਝ ਗਲਤ ਕੀਤਾ ਜਾਵੇ। ਤਾਂ ਅਸੀਂ ਇਹਨਾਂ ਸਾਰਿਆਂ ਨੂੰ ਸਲਾਮ ਕਰਦੇ ਹਾਂ। ਬਾਈ ਜੀ, ਤੁਸੀਂ ਵੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਧੰਨਵਾਦ ਤਾਂ ਮੈਂ ਨਹੀਂ ਇਹ ਚੀਜ਼ ਨੂੰ ਮੰਨੂਗਾ, ਮੇਰਾ ਫਰਜ਼ ਹੈ।
ਜੇ ਇੱਕ ਮੈਂ ਕਲਾਕਾਰ ਹਾਂ ਤਾਂ ਮੈਂ ਇੱਕ ਕਿਸਾਨ ਹਾਂ, ਇੱਕ ਮੈਂ ਕਿਸਾਨ ਦਾ ਪੁੱਤ ਹਾਂ, ਇੱਕ ਮੈਂ ਕਿਸਾਨ ਦਾ ਬੱਚਾ, ਇੱਕ ਕਿਸਾਨ ਦਾ ਮੈਂ ਭਰਾ ਹਾਂ। ਉਹਨਾਂ ਬੇਖਬਰਾਂ ਨੂੰ ਖਬਰ ਕਰੋ, ਉਹਨਾਂ ਬੇਖਬਰਾਂ ਨੂੰ ਖਬਰ ਕਰੋ ਕਿ ਸਾਡੀ ਵੀ ਕੋਈ ਖਬਰ ਲਵੇ। ਸਾਡੇ ਸਬਰਾਂ ਦਾ ਬੰਨ੍ਹ ਟੁੱਟ ਗਿਆ, ਉਹ ਹੋਰ ਨਾ ਸਾਡਾ ਸਬਰ ਲਵੇ, ਕਿਉਂਕਿ ਹੁਣ ਸਾਡਾ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਹੈ। ਉਹ ਹੁਣ ਸਾਨੂੰ ਤੋੜਨਾ ਚਾਹੁੰਦੇ ਆ, ਪਰ ਅਸੀਂ ਪੂਰੇ ਪਰਫੈਕਟ ਹਾਂ ਆਪਣੇ ਇਰਾਦਿਆਂ ਤੇ, ਅਸੀਂ ਪੂਰੇ ਪਰਫੈਕਟ ਹਾਂ ਆਪਣੀ ਸੋਚ ਤੇ, ਅਸੀਂ ਪੂਰਾ ਆਪਣੇ ਆਪ ਦੇ ਉੱਪਰ, ਆਪਣੇ ਮਨ ਦੇ ਉੱਪਰ, ਆਪਣੇ ਅਕਾਲ ਪੁਰਖ ਤੇ ਪੂਰਾ ਸਾਨੂੰ ਵਿਸ਼ਵਾਸ ਹੈ। ਉਹ ਜਲਦੀ ਮੇਰਾ ਮਾਲਕ ਸੱਚੇ ਪਾਤਸ਼ਾਹ ਸਾਨੂੰ ਇਨਸਾਫ ਦਾ ਜੋ ਪਲੜਾ ਹੈ, ਉਹ ਜਿਹੜਾ ਭਾਰੀ ਹੋ ਰਿਹਾ ਹੈ, ਉਹਨਾਂ ਦਾ ਪਾਪਾਂ ਦਾ ਤੇ ਸਾਡਾ ਪੁੰਨ ਦਾ, ਇਹ ਜਲਦੀ ਇਨਸਾਫ ਹੋ ਜਾਣਾ ਹੈ। ਜਲਦੀ ਅਸੀਂ ਬਿੱਲਾਂ ਨੂੰ ਪਾੜ ਕੇ ਇੱਥੋਂ ਫੇਰ ਜਾਵਾਂਗੇ, ਨਹੀਂ ਉਹ ਡਟੇ ਬੈਠੇ ਆ। ਇਹ ਚਾਹੇ ਮਹੀਨਾ, 2 ਮਹੀਨੇ, 6 ਮਹੀਨੇ, 6-6 ਮਹੀਨੇ ਦਾ ਰਾਸ਼ਨ ਸਾਡੇ ਟਰਾਲੀਆਂ 'ਚ ਪਿਆ ਹੈ ਤੇ 6-6 ਮਹੀਨੇ ਦਾ ਰਾਸ਼ਨ ਸਾਡੇ ਘਰੇ, ਜਾਣੀ ਕਿ ਹਰਿਆਣੇ ਵਾਲੇ ਕਹਿੰਦੇ ਆ ਤੁਸੀਂ ਹੋਰ ਹੁਕਮ ਕਰੋ, ਜਿੰਨਾ ਚਾਹੁੰਦੇ ਹੋ ਰਾਸ਼ਨ। ਸਾਨੂੰ ਆਹ ਇਲਾਕੇ ਦੇ ਪਿੰਡ, ਆਹ ਇਲਾਕੇ ਦੇ ਜਿੰਨੇ ਦੁਕਾਨਦਾਰ, ਜਿੰਨੇ ਸਾਡੇ ਘਰ ਨੇ ਲਵੇ ਇਲਾਕੇ ਦੇ, ਇੰਨਾ ਮਾਣ ਦਿੰਦੇ ਆ, ਇੰਨਾ ਪਿਆਰ ਦਿੰਦੇ ਆ ਤੇ ਬਹੁਤ ਮਾਣ ਹੈ। ਆਹ ਦੇਖੋ ਜੀ, ਉੱਤਮ ਸਵੀਟਸ ਚੰਡੀਗੜ੍ਹ ਤੋਂ ਭੁਪਿੰਦਰ ਜੀ ਆਏ ਨੇ ਰਾਤ ਦੇ, ਤੇ ਯਕੀਨ ਕਰੋ ਵੀ ਇਹਨਾਂ ਨੇ ਉਰੇ ਮਠਿਆਈ ਲੈ ਕੇ ਆਏ ਨੇ ਤੇ ਕਈ ਜ਼ਿਮੀਂਦਾਰਾਂ ਨੇ ਕਹਿਤਾ, ਕਹਿੰਦੇ ਭਾਜੀ ਮਠਿਆਈ ਤਾਂ ਸਾਡੇ ਕੋਲ ਪਹਿਲਾਂ ਬਹੁਤ ਹੈ, ਤੁਹਾਡਾ ਸਾਥ ਚਾਹੀਦਾ, ਤੁਹਾਡਾ ਪਿਆਰ ਚਾਹੀਦਾ। ਉਰੇ ਤਾਂ ਪਿੰਨੀਆਂ ਨੇ ਜੀ ਖੋਏ ਦੀਆਂ, ਕਹਿੰਦੇ ਉਰੇ ਤਾਂ ਪੰਜੀਰੀ ਦੀਆਂ ਪਿੰਨੀਆਂ ਚੱਲਦੀਆਂ ਨੇ, ਉਰੇ ਤਾਂ ਬਾਈ ਜੀ ਮਿਠਾਈ ਦੇ ਲੰਗਰ ਚੱਲਦੇ ਨੇ, ਉਰੇ ਤਾਂ ਬਾਈ ਜੀ ਮਟਰ ਪਨੀਰ ਚੱਲਦਾ ਹੈ, ਉਰੇ ਤਾਂ ਕਾਜੂ ਬਦਾਮ ਚੱਲਦੇ ਨੇ। ਪਰ ਸ਼ਰਧਾ ਦੀ ਗੱਲ ਹੈ, ਹਨਾ, ਸ਼ਰਧਾ ਦੀ ਗੱਲ ਹੈ। ਵੀਰਾ ਮਠਿਆਈ ਲੈ ਕੇ ਆਇਆ ਤੇ ਆਪਾਂ ਬਾਈ ਨਾਲ ਵੀ ਗੱਲ ਕਰਦੇ, ਭੁਪਿੰਦਰ ਚੰਡੀਗੜ੍ਹ ਜੀ।
ਦੇਖੋ ਜੀ, ਮੇਰਾ ਸਭ ਤੋਂ ਵੱਡਾ ਇੱਕ ਮਕਸਦ ਇਹ ਸੀ ਵੀ ਇਸ ਸਦੀ ਦਾ ਸਭ ਤੋਂ ਵੱਡਾ ਅੰਦੋਲਨ ਹੈ ਇਹ, ਵੀ ਜੇ ਤੇ ਕਿਤੇ ਮੈਂ ਹਿੱਸਾ ਨਾ ਬਣ ਪਾਇਆ ਨਾ, ਸ਼ਾਇਦ ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਊਂਗਾ। ਸਭ ਤੋਂ ਵੱਡੀ ਮੇਰੀ ਗੱਲ ਇਹ ਸੀ।
ਬਿਲਕੁਲ।
ਮੈਂ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਮੇਰੇ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ, ਕਿ ਇਹ ਸਰਕਾਰਾਂ ਦੀ ਜਿਹੜੀ ਡੱਡੂ ਨੇ ਨਾ, ਇੰਟੈਲੀਜੈਂਸੀਆਂ, ਇਹ ਇੱਥੇ ਘੁੰਮ ਰਹੀਆਂ ਨੇ, ਚਾਹੇ ਇਹਨਾਂ ਦੀ ਆਈਬੀ ਆ, ਚਾਹੇ ਇਹਨਾਂ ਦੀ ਕੋਈ ਵੀ ਆ, ਘੁੰਮ ਰਹੀ ਆ। ਉਹ ਤੁਹਾਡੇ ਵਿੱਚ ਫਾੜ ਪਾਉਣ ਦੀ ਕੋਸ਼ਿਸ਼ ਕਰਨਗੇ, ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨਗੇ, ਅੰਦਰੋਂ ਗਤੀ ਫਾੜਨ ਦੀ ਕੋਸ਼ਿਸ਼ ਕਰਨਗੇ। ਉਹ ਸ਼ੁਰੂ ਵੀ ਹੋ ਗਈ ਆ ਵਿੱਚ ਵਿੱਚ ਗਰੁੱਪ, ਤੁਸੀਂ ਵੀ ਦੇਖ ਲਿਆ ਵੀ ਕੀ ਹੋ ਰਿਹਾ ਸਾਡੇ ਵਿੱਚ ਹੁਣ। ਸੋ ਮੈਂ ਕਹਿੰਦਾ ਵੀਰੇ, ਆਪਣੀਆਂ ਅੱਖਾਂ ਖੁੱਲੀਆਂ ਤੇ ਕੰਨ ਖੁੱਲੇ ਰੱਖਿਓ। ਕਹਿਣਾ ਨਹੀਂ ਕਿਸੇ ਨੇ ਕੁਝ, ਉਹਨੂੰ ਸਾਈਡ ਤੇ ਕਰਕੇ ਸਮਝਾ ਦਿਓ ਕਿ ਬਾਈ ਦੇਖ ਲੈ, ਹੁਣ ਤੂੰ ਪੱਕੀ ਪੈਨਸ਼ਨ ਲੈਣੀ, ਕੱਚੀ ਲੈਣੀ ਆ, ਠੀਕ ਹੈ। ਜ਼ਿਆਦਾ ਆਪਾਂ ਨੂੰ ਛੇੜਨ ਦੀ ਲੋੜ ਨਹੀਂ ਹੈ। ਆਪਣੇ ਸਾਰੇ ਭਰਾਵਾਂ ਨੇ ਰਲ ਕੇ ਚੱਲਣਾ ਉਰੇ। ਕਿਸੇ ਨੂੰ ਆਪਾਂ ਨੇ ਦੇਖੋ ਕਿੰਨਾ ਇੱਥੇ ਕਿੰਨਾ ਪ੍ਰਸ਼ਾਸਨ ਆ, ਸਫਾਈ ਕਰ ਰਹੇ ਨੇ ਸਾਰੇ, ਕੋਈ ਇੱਥੇ ਗੰਦ ਨਹੀਂ ਪਾਇਆ ਕਿਸੇ ਨੇ। ਇਹ ਕਹਿੰਦੇ ਜੀ ਤਾਂ ਗੰਦੇ ਨੇ ਜੀ, ਇਦਾਂ ਕਰਦੇ ਜਾ ਕੇ ਦਿੱਲੀ ਸਾਫ਼ ਆ ਜੀ, ਉਲਟਾ ਸਾਫ਼ ਕੀਤੀ ਆ ਉਰੇ ਆ ਕੇ, ਉਰੇ ਦਾ ਗੰਦ ਚੱਕਿਆ ਆ ਕੇ। ਸੋ ਮੈਂ ਜਿਹੜੇ ਇੱਥੇ ਸਾਡੇ ਦਿੱਲੀ ਦੇ ਰਹਿਣ ਵਾਲੇ ਨੇ, ਸਾਡੀ ਭੈਣ ਭਰਾ ਨੇ, ਸਾਡੇ ਵਿੱਚੋਂ ਨਿਕਲੇ ਹੋਏ ਨੇ, ਹਰਿਆਣਾ ਦੇ ਪੰਜਾਬ ਵੀਰੋ ਅੱਜ ਇਕੱਠੇ ਹੋ ਗਏ। ਬਸ ਹੁਣ ਜੇ ਇਹ ਇਕੱਠੇ ਹੋ ਗਏ ਤਾਂ ਮੇਰੇ ਖਿਆਲ ਦੇ ਵਿੱਚ ਫਿਰ ਕੰਮ ਤਾਂ ਜਿੱਤ ਜੀ ਲਿਆ। ਸਾਨੂੰ ਤਾਂ ਐਂ ਜੀ ਸੀਗਾ ਵੀ ਲੱਡੂ ਵੰਡਾਂਗੇ ਸਵੇਰੇ ਜਾ ਕੇ, ਖਬਰ ਮਿਲ ਜੂਗੀ ਯਾਰ, ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਉਦਾਂ ਹੀ ਕਰ ਲੈਂਦੇ ਆ, ਠੀਕ ਹੈ ਨਾ। ਚਲੋ ਅੱਜ ਕੱਲ੍ਹ 'ਚ ਖਬਰ ਆ ਜਾਏਗੀ। ਸੋ ਸਾਰੇ ਤੁਸੀਂ ਧੰਨਤਾ ਯੋਗ ਹੋ, ਸਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਔਰ ਇਸ ਜਿਹੜੀ ਇਹ ਅੱਗ ਲਾਈ ਆ ਨਾ, ਇਹਨੂੰ ਹੁਣ ਬੁਝਣ ਨਾ ਦਿਓ।
ਬਿਲਕੁਲ।
ਇਹਨੂੰ ਬੁਝਣ ਨਾ ਦਿਓ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹਾਂਜੀ, ਸ਼ੁਕਰੀਆ ਜੀ, ਇੰਨੀ ਹਾਜ਼ਰੀ ਕਬੂਲ। ਬਾਬਾ ਨਾਨਕ ਕਹੇ ਸਵੇਰੇ ਫਤਿਹ ਹੋਵੇ ਆਪਣੀ, ਸਾਰਿਆਂ ਦੀ ਫਤਿਹ ਹੈ, ਕਿਸਾਨ ਦੀ ਫਤਿਹ ਹੈ, ਮਜ਼ਦੂਰ ਦੀ ਫਤਿਹ ਹੈ, ਕੁੱਲ ਲੁਕਾਈ ਦੀ ਫਤਿਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਹਰਿਆਣਾ ਏਕਤਾ
ਜਿੰਦਾਬਾਦ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨੀ ਸੰਘਰਸ਼ ਦੇ ਵਿੱਚ ਹਰ ਕੋਈ ਆਪਦਾ ਵੱਧ ਚੜ੍ਹ ਕੇ ਹਿੱਸਾ ਪਾ ਰਿਹਾ। ਪੰਜਾਬ ਤੇ ਹਰਿਆਣੇ ਨੂੰ ਜਿਹੜੇ ਵੰਡੀਆਂ ਦੀ ਗੱਲ ਹੈ, ਦੋਵੇਂ ਭਾਈ ਬਣ ਗਏ ਆ। ਤਾਂ ਤੁਸੀਂ ਇਸੇ ਤਰ੍ਹਾਂ On Air TV ਨਾਲ ਜੁੜੇ ਰਹੋ, ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਨੂੰ ਗੁਰਪ੍ਰੀਤ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ On Air TV.